ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਪੀਰ ਨਿਗਾਹੇ ਤੇ ਪੀਰ ਨਿਗਾਹੇ ਮੱਥਾ ਟੇਕ ਕੇ ਆਵਾਂਗੇ ਸਾਰੇ ਪਰਿਵਾਰ ਨਾਲ, ਕਿਉਂਕਿ ਸਾਡੀ ਮੁਰਾਦ ਜਿਵੇਂ ਕਿ ਅਸੀਂ ਇੱਕ ਗੱਡੀ ਨਵੀਂ ਲੈਣ ਦਾ ਪਲਾਨ ਕਰਿਆ ਸੀ, ਸੋ ਪੀਰ ਪਾਤਸ਼ਾਹ ਨੇ ਸਾਡੀ ਉਹ ਮੁਰਾਦ ਪੂਰੀ ਕੀਤੀ ਹੈ ਤੇ ਅਸੀਂ ਜਾ ਰਹੇ ਹਾਂ ਪਰਿਵਾਰ ਸਣੇ ਨਵੀਂ ਗੱਡੀ ਤੇ ਪੀਰ ਸਾਹਿਬ ਦੇ ਦਰਸ਼ਨ ਕਰਨ ਅਤੇ ਆਪਣੀ ਗੱਡੀ ਨੂੰ ਵੀ ਕਰਵਾ ਕੇ ਲਿਆਵਾਂਗੇ ਦਰਸ਼ਨ, ਤਾਂ ਕਿ ਸਦਾ ਹੀ ਸਾਡੀ ਇਸ ਗੱਡੀ ਤੇ ਤੇ ਸਾਡੇ ਪਰਿਵਾਰ ਤੇ ਤੇ ਪੂਰੀ ਦੁਨੀਆ ਤੇ ਮਿਹਰ ਪੀਰ ਪਾਤਸ਼ਾਹ ਦੀ ਬਣੀ ਰਵੇ।
ਘਰ ਤੋਂ ਨਿਕਲ ਕੇ ਅਸੀਂ ਖਲਵਾੜੇ ਪਹੁੰਚ ਗਏ। ਖਲਵਾੜੇ ਤੋਂ ਅਸੀਂ ਆਪਣੀਆਂ ਦੋ ਭਾਣਜੀਆਂ ਨੂੰ ਨਾਲ ਲੈ ਕੇ ਹੁਸ਼ਿਆਰਪੁਰ ਤੋਂ ਊਨਾ ਨੂੰ ਜਾਣ ਲਈ ਪਹਾੜਾਂ ਵਿੱਚੋਂ ਨਿਕਲਦੇ ਹੋਏ ਪਹੁੰਚ ਗਏ ਊਨੇ ਸਾਈਡ ਵੱਲ, ਅਤੇ ਊਨੇ ਜਾਂਦਿਆਂ ਵੱਲ ਸਾਨੂੰ ਇੱਕ ਸਟਾਲ ਦਿਖੀ, ਜਿੱਥੇ ਕਿ ਛੋਲੇ ਭਟੂਰੇ ਜਿਹੜੇ ਨੇ ਲਗਾਏ ਹੋਏ ਸਨ ਅਤੇ ਨਾਨ ਵੀ। ਅਸੀਂ ਪਰਿਵਾਰ ਨੇ ਉੱਥੋਂ ਨਾਨ ਛਕ ਕੇ ਅਤੇ ਅਸੀਂ ਪਹੁੰਚ ਗਏ ਪੀਰ ਨਿਗਾਹੇ। ਪੀਰ ਨਿਗਾਹੇ ਪਹੁੰਚ ਕੇ ਅਸੀਂ ਗੱਡੀ ਲਗਾਈ ਪਾਰਕਿੰਗ ਦੇ ਵਿੱਚ ਅਤੇ ਇੱਥੋਂ ਲਿਆ ਪ੍ਰਸ਼ਾਦ। ਪ੍ਰਸ਼ਾਦ ਲੈ ਕੇ ਅਸੀਂ ਚੱਲ ਪਏ ਪੀਰ ਨਿਗਾਹੇ ਦਰਗਾਹ ਵੱਲ ਨੂੰ। ਅਤੇ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੀਰ ਨਿਗਾਹੇ ਜਿੱਥੇ ਤੁਸੀਂ ਪਹੁੰਚੋਗੇ, ਇੱਥੇ ਨਾਲ ਹੀ ਪਾਰਕਿੰਗ ਹੈ। ਪਾਰਕਿੰਗ ਤੋਂ ਅਸੀਂ ਚੱਲ ਪਏ ਮੰਦਿਰ ਪੀਰ ਨਿਗਾਹੇ ਵੱਲ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਸ਼ੈੱਡ ਜਿਹੜਾ ਇੱਥੇ ਪਾਇਆ ਹੋਇਆ ਹੈ। ਅਸੀਂ ਹੌਲੀ ਹੌਲੀ ਇੱਥੋਂ ਦੁਕਾਨਾਂ ਦੇਖਦੇ ਹੋਏ ਅਤੇ ਬੱਚਿਆਂ ਨੂੰ ਨਾਲ ਲੈ ਕੇ, ਆਰੀਅਨ ਵੀ ਤੁਸੀਂ ਦੇਖ ਸਕਦੇ ਹੋ, ਆਰੀਅਨ ਪਿੱਛੇ ਰਹਿ ਗਿਆ। ਇਹ ਜਿਹੜਾ ਚੀਜ਼ਾਂ ਨੂੰ ਕਾਫੀ ਐਕਸਪਲੋਰ ਕਰਦਾ ਹੈ, ਕਹਿੰਦਾ ਹੈ ਕਿ ਮੈਨੂੰ ਪਹਿਲਾਂ ਹੀ ਲੈ ਦਿਓ। ਸੋ ਅਸੀਂ ਪਹੁੰਚ ਗਏ ਹਾਂ ਦਰਗਾਹ ਵਿੱਚ ਅਤੇ ਇੱਥੇ ਟੇਕਿਆ ਸੀ ਮੱਥਾ। ਅਤੇ ਤੁਸੀਂ ਵੀ ਕਰੋ ਅਰਦਾਸ ਆਪਣੇ ਲਈ, ਕਿਉਂਕਿ ਸਾਰੀਆਂ ਜਿਹੜੀਆਂ ਮਨੋਕਾਮਨਾਵਾਂ ਭਗਤਾਂ ਦੀਆਂ ਸ਼ਰਧਾ ਦੇ ਨਾਲ ਜੋ ਮੰਗਦੇ ਹਨ, ਉਹ ਮਿਲਦਾ ਹੈ ਸਭ ਕੁਝ ਇੱਥੋਂ ਇਸ ਦਰਬਾਰ ਤੋਂ। ਸੋ ਬਹੁਤ ਹੀ ਪਿਆਰਾ ਅਤੇ ਸੋਹਣਾ ਦਰਬਾਰ ਬਣਿਆ ਹੋਇਆ ਹੈ ਪੀਰ ਨਿਗਾਹੇ ਵਾਲਾ। ਅਤੇ ਅਸੀਂ ਦਰਬਾਰ ਦੇ ਵਿੱਚ ਮੱਥਾ ਟੇਕਣ ਲਈ ਹਰ ਦਰਗਾਹ ਉੱਤੇ ਜਾ ਰਹੇ ਹਾਂ।
ਇਹਨੇ ਵੀ ਚੁੱਕੋ, ਚੁੱਕ ਕੇ ਲ- ਉਹ ਕਰਵਾਓ।
ਸੋ ਹਰ ਇੱਕ ਦਰਗਾਹ 'ਤੇ ਮੱਥਾ ਟੇਕ ਕੇ ਅਸੀਂ ਹੁਣ ਚੱਲ ਪਏ ਹਾਂ ਘਰ ਵੱਲ ਨੂੰ ਅਤੇ ਪਹੁੰਚਦੇ ਹਾਂ। ਹੁਣ ਸ਼ਾਮ ਹੋਣ ਜਾ ਰਹੀ ਹੈ ਅਤੇ ਚੱਲਦੇ ਹਾਂ ਆਪਣੇ ਘਰ ਵੱਲ।